ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. Amarjit Singh ਦੀ ਰਿਪੋਰਟ। ਅੰਮ੍ਰਿਤਸਰ ਖਾਲਸਾ ਕਾਲਜ ਮੋਹਣੀ ਪਾਰਕ ਗੁਰੂਦੁਆਰਾ ਗੁਰੂ ਪ੍ਰਕਾਸ਼ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਗੁਰੂ ਘਰ ਵਿੱਚ ਕੀਰਤਨੀਆਂ ਵੱਲੋਂ ਕੀਰਤਨ ਕੀਤਾ ਗਿਆ ਅਤੇ ਸੰਗਤਾਂ ਵਾਸਤੇ ਅਤੁੱਟ ਲੰਗਰ ਵਰਤਾਏ ਗਏ। ਗੁਰੂਪੁਰਬ ਦੇ ਸੰਬੰਧ ਵਿੱਚ ਕੌਂਸਲਰ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਗੁਰਦੁਆਰਾ ਪ੍ਰਧਾਨ ਨੇ ਇਹ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਕੂਲ, ਕਾਲਜ ਅਤੇ ਯੂਨੀਵਰਸਿਟੀਆਂ ਬਣਾਉਣੀਆਂ ਚਾਹੀਦੀਆਂ ਹਨ, ਜਿਨ੍ਹਾਂ ਵਿੱਚ ਬੱਚਿਆਂ ਨੂੰ ਪੰਜਾਬੀ ਅਤੇ ਸ਼ਹੀਦੀ ਬਾਰੇ ਜਾਣਕਾਰੀ ਦਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਭਾਈ ਸਾਹਿਬ, ਜਿਹੜਾ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਮਨਾਇਆ ਜਾ ਰਿਹਾ, ਆਪ ਜੀ ਵੀ ਇਸ ਗੁਰਦੁਆਰਾ ਸਾਹਿਬ ਪਹੁੰਚੇ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਹਾਂ। ਦੂਸਰੇ ਨੰਬਰ 'ਤੇ ਮੈਂ ਇਸ ਮੋਹਨੀ ਪਾਰਕ ਗੁਰਦੁਆਰੇ ਕਮੇਟੀ ਦਾ ਧੰਨਵਾਦ ਵੀ ਕਰਦਾ ਹਾਂ, ਜਿਨ੍ਹਾਂ ਨੇ ਐਡਾ ਵਧੀਆ ਪ੍ਰਬੰਧ ਕਰਕੇ ਗੁਰਪੁਰਬ ਨੂੰ ਮਨਾਇਆ ਅਤੇ ਮੈਨੂੰ ਵੀ ਇੱਥੇ ਮੌਕੇ 'ਤੇ ਸ਼ਾਮਲ ਹੋਣ ਦਾ ਮੌਕਾ ਦਿੱਤਾ। ਮੈਂ ਤਾਂ ਧੰਨਵਾਦ ਇਹਨਾਂ ਦਾ ਕਰਦਾ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਅਹ, ਸਾਰੇ ਪੰਜਾਬ ਵਾਸੀਆਂ ਨੂੰ?
ਦੇਖੋ, ਮੈਂ ਤਾਂ ਬਹੁਤ ਛੋਟਾ ਆਦਮੀ, ਮੈਂ ਇੰਨਾ ਸੁਣਾ ਨਹੀਂ ਦੇ ਸਕਦਾ ਇਸ ਗੁਰੂ ਵਾਸਤੇ, ਪਰ ਮੈਂ ਫਿਰ ਵੀ ਚਾਹੁੰਦਾ ਵੀ ਜਿੰਨੀ ਵੱਡੀ ਸਾਡੇ ਗੁਰੂ ਦੀ ਕੁਰਬਾਨੀ ਆ, ਉਹਨੂੰ ਮੁੱਖ ਰੱਖਦੇ ਆ ਸਾਨੂੰ ਸਿੱਖੀ ਨਾਲ ਜੁੜਨਾ ਚਾਹੀਦਾ ਆ, ਨਸ਼ਾ ਮੁਕਤ ਹੋਣਾ ਚਾਹੀਦਾ ਆ। ਇਸ ਸਿੱਖੀ ਦੀਆਂ ਰਵਾਇਤਾਂ ਨੂੰ ਜੋ ਉਹਨਾਂ ਨੇ ਸਾਨੂੰ ਲੀਹਾਂ 'ਤੇ ਪਾ ਕੇ ਗਏ ਆ, ਉਹਨਾਂ ਨੂੰ ਅੱਗੇ ਤੋਰੀਏ, ਸਾਨੂੰ ਗੁਰੂ ਵਾਲੇ ਬਣਨਾ ਚਾਹੀਦਾ ਹੈ ਜੀ।
ਜੀ, ਧੰਨਵਾਦ।
ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਦੀਆਂ ਮੈਂ ਸਾਰੀਆਂ ਹੀ ਸੰਗਤਾਂ ਨੂੰ ਅਵਤਾਰ ਗੁਰਪੁਰਬ ਦੀਆਂ ਵਧਾਈਆਂ ਦਿੰਦਾ। ਅੱਜ ਦੇ ਦਿਨ ਪਟਨਾ ਸ਼ਹਿਰ ਦੇ ਵਿੱਚ ਇੱਕ ਸ਼ਹੀਦ ਪਿਤਾ ਦਾ ਪੁੱਤਰ ਤੇ ਸ਼ਹੀਦ ਪੁੱਤਰਾਂ ਦਾ ਪਿਤਾ ਨੇ ਜਨਮ ਧਾਰਿਆ ਪਟਨੇ ਦੇ ਵਿੱਚ। ਪਟਨੇ ਦੇ ਵਿੱਚ ਜਨਮ ਧਾਰ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਅਨੰਦਪੁਰ ਦੀ ਧਰਤੀ ਤੇ ਬਣੇ। ਸਿੱਖ ਕੌਮ ਲਈ ਉਹਨਾਂ ਨੇ ਸਰਬੰਸ ਵਾਰਿਆ, ਪਰ ਅੱਜ ਸਾਡੀ ਸਿੱਖ ਕੌਮ ਕੁਰਾਹੇ ਪਈ ਹੋਈ ਹੈ। ਜਿੱਡੀ ਤਕੜੀ ਨੀਂਹ ਉਹ ਸਾਡੇ ਸਿੱਖ ਪੰਥ ਦੀ ਰੱਖ ਕੇ ਗਏ ਸੀ, ਅੱਜ ਅਸੀਂ ਉਸ ਨੀਹਾਂ ਤੋਂ ਡੋਲੇ ਪਏ ਹਾਂ। ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਅਜੀਤ ਸਿੰਘ, ਜੁਝਾਰ ਸਿੰਘ ਤੇ ਨੌ ਤੇ ਸੱਤ ਸਾਲ ਦੀ ਉਮਰ ਦੇ ਵਿੱਚ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਸ਼ਹੀਦੀਆਂ ਪ੍ਰਾਪਤ ਕੀਤੀਆਂ। ਮਾਤਾ ਗੁਜਰ ਕੌਰ ਸਾਰਾ ਸਰਬੰਸ ਵਾਰਿਆ, ਪਰ ਅੱਜ ਉਸ ਚੀਜ਼ ਨੂੰ ਭੁੱਲ ਗਏ ਅੱਜ। ਜਿਨ੍ਹਾਂ ਦੀ ਧਰਮ ਬਚਾਉਣ ਦੀ ਖਾਤਰ ਕੁਰਬਾਨੀਆਂ ਦਿੱਤੀਆਂ, ਉਹੀ ਧਰਮ ਅੱਜ ਸਾਡਾ ਵੈਰੀ ਬਣਿਆ ਪਿਆ।
ਠੀਕ ਹੈ, ਅੱਜ ਅਸੀਂ ਰਲ ਮਿਲ ਕੇ ਇੱਥੋਂ ਦੇ ਮੁਹੱਲੇ ਦੀ ਸੰਗਤ ਨੇ, ਕਮੇਟੀ ਨੇ, ਸਾਰਿਆਂ ਹੀ ਸਹਿਯੋਗੀਆਂ ਨੇ ਇਕੱਤੀ ਤਰੀਕ ਤੋਂ ਲੈ ਕੇ ਅੱਜ ਤੱਕ ਬੜਾ ਸਹਿਯੋਗ ਦਿੱਤਾ ਤੇ ਚੜ੍ਹਦੀ ਕਲਾ ਨਾਲ ਗੁਰੂ ਸਾਹਿਬ ਦਾ ਅਵਤਾਰ ਪੁਰਬ ਮਨਾਇਆ।
ਭਾਈ ਸਾਹਿਬ ਜੀ, ਕਿਸ ਤਰ੍ਹਾਂ ਦੇਖਦੇ ਜਿਹੜੇ ਕਿ ਸਿੱਖ ਧਰਮ ਨੂੰ ਛੱਡ ਕੇ ਤੇ ਈਸਾਈ ਧਰਮ ਦੇ ਵਿੱਚ ਜਾ ਰਹੇ ਨੇ?
ਬਸ ਇਹੋ ਹੀ ਕਮੀਆਂ ਆ ਉਹਦੇ ਵਿੱਚ। ਅੱਗੇ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਲੀਡਰਸ਼ਿਪ ਸੀ ਜਾਂ ਸਾਡੇ ਕੋਲ ਕਥਾਵਾਚਕ ਸੀ, ਸਾਡੇ ਪ੍ਰਚਾਰਕ ਸੀ, ਉਹ ਇੰਨਾ ਪ੍ਰਚਾਰ ਨਹੀਂ ਕਰ ਸਕੇ ਕਿ ਜਿੰਨੇ ਦੀ ਸਾਨੂੰ ਲੋੜ ਸੀ। ਸ਼੍ਰੋਮਣੀ ਕਮੇਟੀ ਅਰਬਾਂ ਦੇ ਹਿਸਾਬ ਨਾਲ ਬਜਟ ਕਰਦੀ ਆ ਪ੍ਰਚਾਰ ਵਾਸਤੇ, ਧਰਮ ਪ੍ਰਚਾਰ ਕਮੇਟੀਆਂ ਬਣਾਈਆਂ ਆ, ਸਾਰਾ ਕੁਝ ਕੀਤਾ ਹੋਇਆ, ਪਰ ਉਹ ਕਾਗਜ਼ਾਂ 'ਚ ਹੀ ਆ ਸਾਰਾ ਕੁਝ। ਸਾਡੇ ਪ੍ਰਚਾਰ ਦੀ ਘਾਟ ਆ। ਸਾਡੇ ਵਿੱਚ ਜਿਹੜੀ ਆ, ਜਿੰਨਾ ਸਾਡਾ ਬਜਟ ਆ ਸਰਕਾਰ ਦੇ ਬਰਾਬਰ ਆ, ਸ਼੍ਰੋਮਣੀ ਕਮੇਟੀ ਦਾ ਬਜਟ ਇੱਕ ਸਰਕਾਰ ਦੇ ਬਰਾਬਰ ਆ, ਪਰ ਉਹ ਚੀਜ਼ ਨੂੰ ਉਹ ਸਹੀ ਤਰੀਕੇ ਨਾਲ ਵਰਤ ਨਹੀਂ ਰਹੇ। ਮੈਂ ਨਾ ਹਰ ਸ਼ਹਿਰ ਦੇ ਵਿੱਚ ਸ਼੍ਰੋਮਣੀ ਕਮੇਟੀ ਇੱਕ ਮੈਡੀਕਲ ਕਾਲਜ, ਇੱਕ ਇੰਜੀਨੀਅਰਿੰਗ ਕਾਲਜ, ਉਹਦੇ ਵਿੱਚ ਇੱਕ ਸ਼ਰਤ ਰੱਖ ਦੇਣ ਵੀ ਜਿਹੜਾ ਪਰਿਵਾਰ ਅੰਮ੍ਰਿਤਧਾਰੀ ਹੋਊਗਾ, ਜਿਹਦੇ ਬੱਚੇ ਅੰਮ੍ਰਿਤਧਾਰੀ ਹੋਣਗੇ, ਅਸੀਂ ਫ੍ਰੀ ਉਹਨਾਂ ਦੀ ਪੜ੍ਹਾਈ ਕਰਾਵਾਂਗੇ। ਕੋਈ ਮੈਂ ਨਹੀਂ ਕਹਿੰਦਾ ਧਰਮ ਚੇਂਜ ਕਰਕੇ ਜਾਊ। ਇਹ ਸਾਡੇ ਜਿਹੜੇ ਸਾਡੇ ਪੇਰੈਂਟਸ ਉਹਨਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਨੇ ਪਾਉਂਦੇ ਨੇ, ਸਭ ਤੋਂ ਵੱਡੀ ਜਿਹੜੀ ਹੈਗੀ ਆ ਇਹਦੇ ਵਿੱਚ ਘਾਟ ਆ, ਉਹ ਮਾਂ ਪਿਓ ਦੀ ਆ। ਮਾਂ ਪਿਓ ਉਹਨਾਂ ਸਕੂਲਾਂ 'ਚ ਬੱਚਿਆਂ ਨੂੰ ਪਾਉਂਦਾ, ਉਹ ਆਪਣਾ ਹੀ ਸਬਜੈਕਟ ਪੜ੍ਹਾਉਣਗੇ, ਉਹ ਸਾਨੂੰ ਸਿੱਖੀ ਧਰਮ ਬਾਰੇ ਥੋੜ੍ਹਾ ਜੋੜਨਗੇ, ਉਹ ਤਾਂ ਆਪਣੇ ਧਰਮ ਨਾਲ ਜੋੜਨਗੇ। ਇਹਦੇ 'ਚ ਇਹ ਗੱਲ ਆ ਵੀ ਪੇਰੈਂਟਸ ਨੂੰ ਸਾਨੂੰ ਆਪ ਨੂੰ ਥੋੜ੍ਹਾ ਜਿਹਾ ਸੁਚੇਤ ਹੋਣਾ ਪਊਗਾ। ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਸਕੂਲਾਂ 'ਚ ਪੜ੍ਹਾਈਏ। ਸਾਡੇ ਹਰਕ੍ਰਿਸ਼ਨ ਪਬਲਿਕ ਸਕੂਲ ਹੈਗਾ, ਕਿੱਡਾ ਵਧੀਆ ਸਕੂਲ ਆ, ਉਹਦੇ 'ਚ ਕਿਉਂ ਨਹੀਂ ਪਾਉਂਦੇ? ਖਾਲਸਾ ਕਾ ਪਬਲਿਕ ਸਕੂਲ ਆ, ਉਹਦੇ 'ਚ ਕਿਉਂ ਨਹੀਂ ਪਾਉਂਦੇ? ਅਸੀਂ ਅਸੀਂ ਆਪ ਖੂਹ 'ਚ ਛਾਲ ਮਾਰ ਰਹੇ ਹਾਂ। ਨੱਬੇ ਪਰਸੈਂਟ ਸਕੂਲਾਂ ਦੇ ਵਿੱਚ ਕ੍ਰਿਸਮਸ ਮਨਾਇਆ ਜਾਂਦਾ, ਸ਼ਹੀਦੀ ਗੁਰਪੁਰਬ ਦਾ ਕਿਸੇ ਬੱਚੇ ਨੂੰ ਨਹੀਂ ਪਤਾ। ਇਹਦੇ ਵਿੱਚ ਕਮੀ ਸਾਡੀ ਆ। ਮਾਂ ਇੱਕ ਇਹੋ ਜਿਹਾ ਟੀਚਰ ਆ, ਬੱਚੇ ਨੂੰ ਜੋ ਮਰਜ਼ੀ ਬਣਾ ਲਵੇ, ਪਰ ਕਾਰਨ ਇਹ ਆ ਵੀ ਮਾਵਾਂ ਬੱਚਿਆਂ ਨੂੰ ਵਿਸਰ ਗਈਆਂ। ਬਸ ਪਾਓ ਜੀ, ਕਿਹੜੇ ਸਕੂਲ 'ਚ ਪਾਉਣਾ? ਕ੍ਰਿਸ਼ਨਾ ਦੇ ਸਕੂਲ 'ਚ। ਜਦੋਂ ਕ੍ਰਿਸ਼ਨਾ ਦੇ ਸਕੂਲ 'ਚ ਜਾਊਗਾ ਤਾਂ ਉਹ ਕ੍ਰਿਸਚਨ ਹੀ ਬਣੂਗਾ।
ਜੀ, ਤੇ ਭਾਈ ਸਾਹਿਬ, ਕਿੱਦਾਂ ਦੇਖਦੇ ਕਿ ਅੱਜ ਕੱਲ੍ਹ ਸਾਡੇ ਜਿਹੜੇ ਪੰਜਾਬੀਆਂ ਦੇ ਬੱਚੇ, ਉਹਨਾਂ ਨੂੰ ਪੰਜਾਬੀ ਤੀਕਰ ਨਹੀਂ ਆਉਂਦੀ?
ਪੰਜਾਬੀ ਅਸੀਂ ਪੜ੍ਹਾਉਂਦੇ ਹੀ ਨਹੀਂ। ਪੰਜਾਬ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਕਿਹਾ ਵੀ ਬੱਚੇ ਦੀ ਜਿਹੜੀ ਮੇਨ ਟੀਚਰ ਆ ਉਹ ਮਾਤਾ ਆ।
ਜੀ।
ਜਦੋਂ ਬੱਚੇ ਨੂੰ ਬੋਲਣਾ, ਤੁਰਨਾ ਸਿਖਾਉਣਾ, ਮਾਂ ਨੇ ਹੀ ਸਿਖਾਉਣਾ ਨਾ, ਤੇ ਜਦੋਂ ਮਾਂ ਹੀ ਨਹੀਂ ਉਸ ਬੰਨੇ ਧਿਆਨ ਦੇ ਰਹੀ ਤੇ ਫਿਰ ਉਹ ਪੰਜਾਬੀ ਤੋਂ ਵੀ ਟੁੱਟਣਗੇ, ਉਹ ਸਾਡੇ ਧਰਮ ਤੋਂ ਵੀ ਟੁੱਟਣਗੇ। ਠੀਕ ਹੈ ਜੀ। ਮੈਂ ਇਸ ਕਰਕੇ ਸਾਰੇ ਹੀ ਆਪਣੇ ਧਰਮ ਦੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ ਵੀ ਤੁਸੀਂ ਅਜੇ ਵੀ ਕੁਝ ਨਹੀਂ ਵਿਗੜਿਆ, ਪਿੱਛੇ ਮੁੜੋ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ ਤੇ ਪੰਜਾਬ ਨਾਲ ਪਿਆਰ ਕਰੋ।
ਕੀ ਸੁਨੇਹਾ ਦੇਣਾ ਚਾਹੋਗੇ ਅੱਜ?
ਮੈਂ ਕਹਿੰਦਾ ਆ ਵੀ ਤੁਹਾਡਾ ਧਰਮ ਬਹੁਤ ਉੱਚਾ ਤੇ ਸੁੱਚਾ ਆ, ਬਹੁਤ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਜਿਹੜੇ ਈਸਾਈ ਧਰਮ ਆ ਉਹਨਾਂ ਦੀ ਇੱਕ ਕੁਰਬਾਨੀ ਆ ਨਾ, ਤੇ ਸਾਡੀਆਂ ਤੇ ਕੁਰਬਾਨੀਆਂ ਗਿਣਨ ਲੱਗੀਏ ਤੇ ਪਤਾ ਹੀ ਨਹੀਂ, ਮੁੱਕਦੀਆਂ ਹੀ ਨਹੀਂ।
ਅਸੀਂ ਤੇ ਦੂਜਿਆਂ ਦੇ ਧਰਮ ਨੂੰ ਬਚਾਇਆ, ਅੱਜ ਸਾਡੇ ਧਰਮ ਨੂੰ ਖਤਰਾ ਪੈ ਗਿਆ ਸਿਰਫ ਲੀਡਰਾਂ ਦੀ ਮਿਹਰਬਾਨੀ ਕਰਕੇ। ਸਾਡੀ ਲੀਡਰਸ਼ਿਪ ਕਮਜ਼ੋਰ ਆ, ਸਾਡੀ ਲੀਡਰਸ਼ਿਪ ਵਿਕਾਊ ਆ, ਜਿਸ ਕਰਕੇ ਸਾਰਾ ਕੁਝ ਹੋ ਰਿਹਾ। ਮੈਂ ਹੱਥ ਜੋੜ ਕੇ ਅੱਜ ਦੇ ਦਿਨ ਬੇਨਤੀ ਕਰਦਾ, ਦਸ਼ਮੇਸ਼ ਪਿਤਾ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਮੁੜ ਆਪਣੇ ਧਰਮ ਵਿੱਚ ਆਓ। ਆਪਣੇ ਧਰਮ ਵਿੱਚ ਆਣ ਕੇ ਆਪਣੇ ਬੱਚਿਆਂ ਨੂੰ ਜੋੜੋ ਸਿੱਖੀ ਨਾਲ, ਬੱਚਿਆਂ ਨੂੰ ਪੰਜਾਬੀ ਨਾਲ ਜੋੜੋ। ਇਹੋ ਹੀ ਮੇਰੀ ਸਾਰੀ ਸੰਗਤ ਨੂੰ ਰਿਕੁਐਸਟ ਆ। ਬਾਕੀ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਫਿਰ ਆਪਣੇ ਮੁਹੱਲੇ ਵੱਲੋਂ, ਆਪਣੇ ਕਮੇਟੀ ਵੱਲੋਂ ਸਾਰਿਆਂ ਦਾ ਜੀਓ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।